ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਦਹੇੜੂ ਅੱਜ ਆਪ ਸਿੱਖ ਸੰਗਤਾਂ ਦੇ ਸਾਹਮਣੇ ਇੱਕ ਵਾਰ ਫਿਰ ਹਾਜ਼ਰ ਹੋਇਆ ਹੈ। ਸੋ ਸਾਧ ਸੰਗਤ ਜੀ, ਤੁਸੀਂ ਭਲੀ ਪ੍ਰਕਾਰ ਜਾਣਦੇ ਹੀ ਹੋ ਕਿ ਅਸੀਂ ਸਮਾਂ ਸਮੇਂ ਮੁਤਾਬਕ ਤੁਹਾਡੇ ਸਾਹਮਣੇ ਜਿਹੜਾ ਕਿਸੇ ਦੁਖੀ ਪਰਿਵਾਰ ਦਾ ਦੁੱਖ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਹਾਂ। ਸੋ ਇਸੇ ਤਰ੍ਹਾਂ ਹੀ ਅੱਜ ਮੈਂ ਆਪਣੇ ਪਿੰਡ ਦੇ ਇੱਕ ਦੁਖੀ ਪਰਿਵਾਰ, ਉਹਨਾਂ ਦਾ ਦੁੱਖ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਸਾਡੇ ਪਿੰਡ ਦੇ, ਕੀ ਨਾਮ ਆ ਜੀ ਆਪਣਾ?
ਬਲਜੀਤ।
ਬਲਜੀਤ ਸਿੰਘ। ਇਹ ਸਾਡੇ ਪਿੰਡ ਦੇ ਤਕਰੀਬਨ, ਪਿੰਡ ਵਿੱਚ ਜਿਹੜੀ ਪਾਣੀ ਵਾਲੀ ਟੈਂਕੀ ਹੁੰਦੀ ਹੈ, ਉੱਥੇ ਇਹਨਾਂ ਨੂੰ ਰਹਿੰਦਿਆਂ ਨੂੰ ਲਗਭਗ 15 ਸਾਲ ਦੇ ਕਰੀਬ ਹੋ ਗਏ, ਜਦੋਂ ਤੋਂ ਟੈਂਕੀ ਜਿਹੜੀ ਹੈ ਬਣੀ ਆ। ਹਾਲਾਂਕਿ ਇਹਨਾਂ ਦਾ ਪਿੰਡ ਸਾਡੇ ਗੁਆਂਢ ਦੇ ਵਿੱਚ ਨਾਲ ਹਰਬੰਸਪੁਰਾ ਪਿੰਡ ਆ, ਪਰ ਇਹ ਇੱਥੇ ਟੈਂਕੀ ਤੇ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ ਤੇ ਸਾਡੇ ਪਿੰਡ ਇਹਨਾਂ ਨੂੰ 15 ਸਾਲ ਹੋ ਗਏ ਰਹਿੰਦਿਆਂ ਨੂੰ। ਤੇ ਕੁਦਰਤ ਵੱਲੋਂ ਇਹਨਾਂ ਨੂੰ ਪਿਛਲੇ 2 ਸਾਲ ਤੋਂ, ਪਹਿਲਾਂ ਬਹੁਤ ਵਧੀਆ ਕੰਮ ਕਰਦੇ ਸੀ, ਸਾਰੇ ਕਿਤੇ ਜਾ ਕੇ ਜੋ ਟੂਟੀਆਂ ਦੇ ਜੋ ਪਾਣੀ ਦੇ ਕਨੈਕਸ਼ਨ ਦੇਣੇ ਆ ਸੀ, ਉਹ ਇਹ ਕੰਮ ਕਰਿਆ ਕਰਦੇ ਸੀ ਤੇ ਇਹਨਾਂ ਨੂੰ ਥੋੜ੍ਹੀ ਬਹੁਤ ਤਨਖਾਹ ਜਿਹੜੀ ਆ ਉਹ ਇਸ ਮਹਿਕਮੇ ਵੱਲੋਂ ਮਿਲਦੀ ਆ ਔਰ ਬਹੁਤ ਵਧੀਆ ਕੰਮ ਕਰਦੇ ਸੀ। ਪਰ ਪਿਛਲੇ 2 ਸਾਲ ਪਹਿਲਾਂ ਇਹਨਾਂ ਨੂੰ ਅਧਰੰਗ ਦਾ ਜਿਹੜਾ ਅਟੈਕ ਆ ਗਿਆ ਤੇ ਉਸ ਨਾਲ ਇਹਨਾਂ ਦਾ ਜਿਹੜਾ ਇੱਕ ਪਾਸਾ ਜਿਹੜਾ ਉਹ ਖੜ੍ਹ ਗਿਆ ਤੇ ਇਹ ਕੰਮ ਤੋਂ ਆਵਾਜ਼ਾਰ ਹੋ ਗਏ ਤੇ ਲਗਭਗ ਪਿਛਲੇ 2 ਸਾਲ ਤੋਂ ਇਹ ਮੰਜੇ ਤੇ ਪਏ ਨੇ ਤੇ ਤੁਰਨ ਫਿਰਨ ਤੋਂ ਵੀ ਬਿਲਕੁਲ ਤੁਰ ਫਿਰ ਨਹੀਂ ਸਕਦੇ ਇਹ, ਤੇ ਨਾ ਹੀ ਕੋਈ ਕੰਮਕਾਰ ਦਾ ਇਹਨਾਂ ਕੋਲ ਹੋਰ ਸਾਧਨ ਹੈ। ਤੇ ਇਹਨਾਂ ਦੇ ਬੱਚੇ ਨੇ ਤੇ ਉਹਨਾਂ ਵਿੱਚੋਂ ਵੱਡਾ ਬੱਚਾ ਇੱਕ ਰੂਪ ਸਿੰਘ ਨਾਂ ਉਸ ਲੜਕੇ ਦਾ, ਤੇ ਜਦੋਂ ਉਹ ਉਡਾਰ ਹੋਇਆ ਤਾਂ ਉਹਨੇ ਆਪਣੇ ਪਿਤਾ ਦੇ ਜੋ ਘਰ ਦੀ ਜ਼ਿੰਮੇਵਾਰੀ ਆ ਉਹ ਆਪਣੇ ਸਿਰ ਤੇ ਚੱਕੀ ਤੇ ਕਮਾਈ ਦਾ ਜਿਹੜਾ ਜ਼ਰੀਆ ਸੀ ਉਹ ਮੁੰਡਾ ਜਿਹੜਾ ਕੰਮਕਾਰ ਕਰਕੇ ਇਹ ਜੇ ਟੂਟੀਆਂ ਦੇ ਜਾਂ ਪਾਣੀਆਂ ਦੇ ਕਨੈਕਸ਼ਨ ਆ ਆਪ ਖੁਦ ਨਾਲ ਲਗਵਾ ਕੇ ਉਹ ਇਸ ਪਰਿਵਾਰ ਦਾ ਜਿਹੜਾ ਆਪਣੇ ਪਰਿਵਾਰ ਦਾ ਪੇਟ ਪਾਲਦਾ ਸੀ। ਪਰ ਪਿਛਲੇ 2 ਮਹੀਨੇ ਤੋਂ ਉਹ ਵੀ ਰਜਿੰਦਰਾ ਹਸਪਤਾਲ ਵਿਖੇ ਐਡਮਿਟ ਆ ਤੇ ਉਹਨੂੰ ਜਿਹੜੀ ਅਪੈਂਡਿਕਸ ਦੀ ਬਿਮਾਰੀ ਹੋ ਗਈ ਸੀ। ਅਪੈਂਡਿਕਸ ਦੀ ਬਿਮਾਰੀ ਦੇ ਨਾਲ ਡਾਕਟਰਾਂ ਨੇ ਰਜਿੰਦਰਾ ਹਸਪਤਾਲ ਵਿਖੇ ਉਹਦਾ ਆਪਰੇਸ਼ਨ ਕਰ ਦਿੱਤਾ ਤੇ ਹੁਣ ਉਹ ਆਪਰੇਸ਼ਨ ਜਿਹੜਾ ਲਗਭਗ ਜਿਹੜਾ ਉਹ ਸਕਸੈਸਫੁਲ ਨਹੀਂ ਹੋਇਆ ਸੀ, ਤਾਂ ਹੁਣ ਜਿਹੜੇ ਉਹਦੇ ਟਾਂਕੇ ਲੱਗੇ ਹੋਏ ਨੇ ਉਹਨਾਂ ਵਿੱਚ ਪੀਕ ਪੈਣ ਦੇ ਕਾਰਨ ਉਹਨੂੰ ਲਗਭਗ 2 ਮਹੀਨੇ ਹੋ ਗਏ ਨੇ, ਉਹ 2 ਮਹੀਨੇ ਦਾ ਰਜਿੰਦਰਾ ਹਸਪਤਾਲ ਵਿਖੇ ਐਡਮਿਟ ਆ। ਸੋ ਪਰਿਵਾਰ, ਮੈਂ ਤੁਹਾਨੂੰ ਇਹਨਾਂ ਦਾ ਘਰ ਦਿਖਾਉਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਘਰ ਦੇਖ ਲਓ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਮਹਿਕਮੇ ਵੱਲੋਂ ਹੀ ਬਣਾ ਕੇ ਦਿੱਤਾ ਗਿਆ ਜਿਹੜਾ ਘਰ ਆ। ਇਹ ਲਗਭਗ 15 ਸਾਲ ਤੋਂ ਇਸੇ ਮਕਾਨ ਦੇ ਵਿੱਚ ਰਹਿ ਰਹੇ ਨੇ ਤੇ ਪਰਿਵਾਰ ਦੀ ਮਾਲੀ ਹਾਲਤ ਇਸ ਵਕਤ ਬਹੁਤ ਹੀ ਕਹਿ ਲਓ ਬਹੁਤ ਹੀ ਨਾਜ਼ੁਕ ਆ ਤੇ ਰੋਜ਼ਾਨਾ ਦਾ ਤੁਹਾਨੂੰ ਪਤਾ ਹੀ ਹੈ ਕਿ ਦਵਾਈ ਬੂਟੀ ਦਾ ਜਿੰਨਾ ਵੀ ਖਰਚਾ ਉਹ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਪਟਿਆਲੇ ਆਉਣ ਜਾਣ ਦਾ ਤੇ ਸਾਡੇ ਇੱਥੇ ਆਂਟੀ ਜੀ ਜਿਹੜੇ ਨਾਲ ਉਹ ਪਟਿਆਲੇ ਆਉਂਦੇ ਜਾਂਦੇ ਨੇ। ਸੋ ਮੈਂ ਉਹਨਾਂ ਦੇ ਨਾਲ ਮੈਂ ਤੁਹਾਡੀ ਗੱਲਬਾਤ ਕਰਵਾਉਣਾ ਕਿ ਕਿੰਨੇ ਸਾਲ ਹੋ ਗਏ ਤੇ ਇਸ ਵਕਤ ਜਿਹੜਾ ਪਰਿਵਾਰ ਕਿੰਨੇ ਮੰਦੇ ਹਾਲਾਤਾਂ ਚੋਂ ਗੁਜ਼ਰ ਰਿਹਾ। ਸੋ ਮੈਂ ਆਂਟੀ ਜੀ ਨਾਲ ਤੁਹਾਡੀ ਗੱਲਬਾਤ ਕਰਾਉਣਾ ਜੀ। ਹਾਂਜੀ ਆਂਟੀ ਜੀ, ਕਿੰਨੇ ਸਾਲ ਹੋ ਗਏ ਅੰਕਲ ਜੀ ਨੂੰ ਇਸ ਤਰ੍ਹਾਂ ਬੈਠੇ ਹੋਏ?
ਇਹਨੂੰ 4 ਸਾਲ ਹੋ ਗਏ ਬੈਠੇ ਨੂੰ।
ਅੱਛਾ ਜੀ, 4 ਸਾਲ ਹੋ ਗਏ।
4 ਸਾਲ ਹੋ ਗਏ ਬੈਠੇ ਨੂੰ।
ਅੱਛਾ ਜੀ, ਤੇ ਤੁਹਾਡੇ ਲੜਕੇ ਨੂੰ ਜਿਹੜਾ ਕੀ ਕਹਿੰਦੇ ਕੀ ਹੋਇਆ ਸੀ ਉਹਨੂੰ ਅਪੈਂਡਿਕਸ ਦੀ ਬਿਮਾਰੀ ਹੋਣ ਤੋਂ ਬਾਅਦ?
ਤਾਂ ਵੀ ਉਹੀ ਸੀਗਾ। ਉਹਦੇ ਦਰਦ ਉੱਠਿਆ ਸੀ ਪੁੱਤ, ਅਸੀਂ ਉਹਦਾ ਆਪਰੇਸ਼ਨ ਕਰਾਤਾ ਇੱਥੇ, ਤਾਂ ਬਾਅਦ 'ਚ ਉਹਨਾਂ ਨੇ ਛੁੱਟੀ ਦੇ ਤੀ। ਫਿਰ ਉਹ ਕਹਿਣ ਲੱਗੇ ਵੀ ਘਰ ਨੂੰ ਲੈ ਜਾਓ। ਜਦੋਂ ਅਸੀਂ ਦੇਖਿਆ ਤਾਂ ਉਹਦੇ ਪੀਕ ਬਹੁਤ ਚੋਂਦੀ ਸੀਗੀ। ਉਹ ਰੋਣ ਲੱਗ ਗਿਆ, ਮੰਮੀ ਮੇਰੇ ਪੀਕ ਚੋਂਦੀ ਆ। ਤਾਂ ਡਾਕਟਰ ਨੇ ਸਾਨੂੰ ਫੇਰ ਉਹ ਕਰਤਾ, ਤਾਂ ਡਾਕਟਰ ਨੇ ਉੱਥੇ 2 ਮਹੀਨੇ ਰੱਖ ਕੇ ਫਿਰ ਉੱਥੇ ਨੇ ਪਟਿਆਲੇ ਭੇਜਤਾ।
ਸੋ ਮੈਂ ਦੇਖੋ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਭਾਵੁਕ ਹੋਣ ਵਾਲੀ ਗੱਲ ਆ। ਸੋ ਮੈਂ ਸਮੂਹ ਸਾਧ ਸੰਗਤ ਅੱਗੇ ਬੇਨਤੀ ਕਰਦਾ ਕਿ ਅਗਰ ਜਿੰਨਾ ਵੀ ਕੁਝ ਹੋ ਸਕਦਾ ਹੈ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ। ਤੇ ਕਿਉਂਕਿ ਸਾਡੇ ਪਿੰਡ ਵਿੱਚੋਂ ਵੀ ਜਿਹੜਾ ਇੱਧਰ ਵਿਹੜਾ ਸਾਡੇ ਉੱਥੋਂ ਵੀ ਕੱਲ੍ਹ ਕੁਝ ਕੁ ਔਰਤਾਂ ਨੇ ਰਲ ਕੇ ਜਿੰਨੀ ਵੀ ਹੋ ਸਕਦੀ ਸੀ ਮਾਲੀ ਮਦਦ ਜਿਹੜੀ ਆ ਇਹਨਾਂ ਨੂੰ ਦਿੱਤੀ ਆ, ਤੇ ਹਰਬੰਸਪੁਰ ਪਿੰਡ ਵਿੱਚੋਂ ਵੀ ਮਾਲੀ ਮਦਦ ਜਿਹੜੀ ਆ ਉਹ ਦਿੱਤੀ ਆ। ਤੇ ਮੈਂ ਆਪਣੇ NRI ਵੀਰਾਂ ਨੂੰ ਮੈਂ ਅਪੀਲ ਕਰਦਾ ਕਿ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਤੁਸੀਂ ਸਾਰੇ ਜਾਣਦੇ ਹੋ, ਅਸਲੀ ਸੇਵਾ ਇਹੀ ਹੈ। ਸੋ ਅਗਰ ਜਿੰਨਾ ਵੀ ਹੋ ਸਕਦਾ ਹੈ, ਜਿੰਨੀ ਵੀ ਬਹੁਤੀ ਤੋਂ ਬਹੁਤੀ ਤੇ ਥੋੜ੍ਹੇ ਤੋਂ ਥੋੜ੍ਹੀ ਜਿੰਨੀ ਵੀ ਮਦਦ ਤੁਸੀਂ ਦੇ ਸਕਦੇ ਹੋ, ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ। ਤੇ ਤੁਸੀਂ ਮੇਰੇ ਨਾਲ ਸਿੱਧਾ ਰਾਬਤਾ ਕਾਇਮ ਕਰ ਸਕਦੇ ਹੋ। ਮੇਰਾ ਨੰਬਰ ਮੇਰੇ ਫੇਸਬੁੱਕ ਪੇਜ ਦੇ ਉੱਪਰ ਸਾਰੇ ਕਿਤੇ ਫਲੈਸ਼ ਹੈ, ਫਿਰ ਵੀ ਮੈਂ ਰਿਪੀਟ ਕਰ ਦਿੰਦਾ, 9780400751। ਤੁਸੀਂ ਮੇਰੇ ਨੰਬਰ 'ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਜਿੰਨੀ ਵੀ ਮਦਦ ਹੋ ਸਕਦੀ ਹੈ ਅਸੀਂ ਪਿੰਡ ਵਾਲੇ ਜੋ ਆਪਣੇ ਲੈਵਲ 'ਤੇ ਜਿੰਨੀ ਕੁ ਮਦਦ ਕਰ ਸਕਦੇ ਹਾਂ ਉਹ ਤਾਂ ਕਰਾਂਗੇ। ਪਰ NRI ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਕੋਈ ਇਲਾਜ ਦੇ ਉੱਤੇ ਬਹੁਤ ਜ਼ਿਆਦਾ ਖਰਚਾ ਆਉਂਦਾ। ਇਸ ਵਕਤ 1.5 ਮਹੀਨੇ 2 ਮਹੀਨੇ ਹੋ ਗਿਆ ਉਹਦੇ ਪੀਕ ਪੈਣ ਦੇ ਕਾਰਨ ਰਜਿੰਦਰਾ ਹਸਪਤਾਲ ਵਿਖੇ ਭਰਤੀ ਹੈ ਤੇ ਪਰਿਵਾਰ ਬਹੁਤ ਹੀ ਮੰਦੀ 'ਚੋਂ ਗੁਜ਼ਰ ਰਿਹਾ। ਇੰਨਾ ਕੁ ਜਾਣੀ ਕਿ ਮਾੜੇ ਹਾਲਾਤ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਦੇਖ ਲਓ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਦਿਖਾਇਆ। ਸੋ ਮੇਰੀ ਬੇਨਤੀ ਹੈ ਕਿ ਜਿੰਨੀ ਵੀ ਹੋ ਸਕਦੀ ਹੈ ਤੁਸੀਂ ਜ਼ਰੂਰ ਮਦਦ ਕਰੋ। ਸੋ ਇੰਨੀ ਕੁ ਬੇਨਤੀ ਕਰਦਾ ਹੋਇਆ ਜਾਂ ਮੈਂ ਤੁਹਾਡੇ ਕੋਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।